ਦੋ ਹਜ਼ਾਰ ਚੌਵੀ ਮਾਡਲ, ਝੋਨੇ ਦਾ ਸੀਜ਼ਨ ਲੱਗਿਆ ਤੇ ਦੋ ਹਜ਼ਾਰ ਪੱਚੀ ਵਾਲੀ ਕਣਕ ਦੀ ਵਾਢੀ ਕੀਤੀ ਹੈ ਜੀ ਸਿਰਫ ਇਹਦੇ ਨਾਲ। ਪੰਜਾਬ ਨੰਬਰ ਦੀ ਵਿਸ਼ਾਲ ਦੋ ਹਜ਼ਾਰ ਚੌਵੀ ਮਾਡਲ, ਬਿਲਕੁਲ ਨਵਿਆਂ ਵਰਗੀ, ਬਿਲਕੁਲ ਨਵਿਆਂ ਵਰਗੀ ਮਸ਼ੀਨ ਵਿਕਾਊ ਹੈ ਟੋਹਾਣੇ ਦੇ ਵਿੱਚ, ਮੌਲਕ ਸ਼ਹਿਰ ਤੋਂ ਤਕਰੀਬਨ ਦਸ ਬਾਰਾਂ ਕਿਲੋਮੀਟਰ ਦੂਰੀ ਦੇ ਉੱਤੇ ਬੰਟੀ ਸਿੰਘ ਵੀਰ ਦੇ ਘਰੇ ਆ ਜੀ ਟੋਹਾਣੇ ਦੇ ਵਿੱਚ। ਪੱਚੀ ਲੱਖ ਰੁਪਏ ਦੀ ਡਿਮਾਂਡ ਆ ਜੀ, ਮਾਣ ਤਾਣ ਹੋ ਜੂ ਜੀ। ਪੱਚੀ ਲੱਖ ਦੇ ਵਿੱਚੋਂ ਮਾਣ ਤਾਣ ਵੀਰ ਕਹਿੰਦਾ ਪੂਰਾ ਵਧੀਆ ਖੁੱਲ੍ਹਾ ਡੁੱਲਾ ਕਰ ਦਾਂਗੇ। ਪੰਜਾਬ ਨੰਬਰ ਦੀ ਵਿਸ਼ਾਲ ਦੋ ਹਜ਼ਾਰ ਚੌਵੀ ਮਾਡਲ, ਕਣਕ ਤੇ ਝੋਨੇ ਦਾ ਸੀਜ਼ਨ ਲੱਗਿਆ ਜੀ, ਸਿਰਫ ਦੋ ਹੀ ਸੀਜ਼ਨ ਲੱਗਿਆ ਯਾਨੀ ਕਿ ਨਾ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਬੰਟੀ ਸਿੰਘ ਦਾ ਵੀਰ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ, ਫੋਨ ਕਰਕੇ ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਣਗੇ ਟੋਹਾਣੇ ਦੇ ਵਿੱਚ, ਬੀ ਐਸ ਫੋਰ ਇੰਜਣ ਦੇ ਨਾਲ। ਕਾਗਜ਼ ਪੱਤਰਾਂ ਦੀ ਪੂਰੀ ਓਕੇ, ਕਾਗਜ਼ ਪੱਤਰ ਪੂਰੀ ਓਕੇ ਆ। ਦੋ ਹਜ਼ਾਰ ਤੇਰਾਂ ਮਾਡਲ, ਅੱਠ ਲੱਖ ਰੁਪਏ ਦੀ ਡਿਮਾਂਡ ਆ ਜੀ, ਪੰਜਾਬ ਨੰਬਰ ਦੀ ਆ। ਇਹ ਬਲਜੀਤ ਮਸ਼ੀਨ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ ਜੀ, ਪੰਜਾਬ ਨੰਬਰ ਆ, ਰਿਪੇਅਰ ਵਗੈਰਾ ਸਾਰੀ ਓਕੇ ਆ ਜੀ, ਹੋਈ ਹੋਈ ਆ। ਪੂਰੀ ਸੋਹਣੀ ਸੁਨੱਖੀ ਮਸ਼ੀਨ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ, ਟਾਇਰ ਟੱਪੇ ਘੱਟੋ ਘੱਟ ਸੱਤਰ ਤੋਂ ਪਝੱਤਰ ਪੈਸੇ, ਪੋਲੋ ਕੰਪਨੀ ਦੇ। ਮੁੱਲ ਤੁਸੀਂ ਦੇਖ ਹੀ ਰਹੇ ਆ ਜੀ। ਠੀਕ ਆ ਜੀ, ਅੱਠ ਲੱਖ ਦੇ ਵਿੱਚੋਂ ਵੀਰ ਕਹਿੰਦਾ ਆਪਾਂ ਮਾਣ ਤਾਣ ਪੂਰਾ ਵਧੀਆ ਕਰ ਦਾਂਗੇ, ਖੁੱਲ੍ਹਾ ਡੁੱਲਾ। ਜ਼ੀਰੋ ਟੂ ਡਿਸਪੋਜ਼ਲ ਇੰਜਣ, ਪੂਰੀ ਇੰਜਣ ਗੇਅਰ ਦੀ ਗਾਰੰਟੀ ਆ ਜੀ। ਪੂਰੀ ਸੋਹਣੀ ਸੁਨੱਖੀ ਮਸ਼ੀਨ, ਅੱਠ ਲੱਖ ਦੇ ਵਿੱਚੋਂ ਵੀਰ ਹੋਣੀ ਕਹਿੰਦੇ ਆਪਾਂ ਪੂਰਾ ਵਧੀਆ ਮਾਣ ਤਾਣ ਕਰ ਦਾਂਗੇ ਜੀ, ਕਰੋ ਕੰਟੈਕਟ। ਪੰਦਰਾਂ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਇਹ ਚੌਵੀ ਮਾਡਲ ਹਰਜੀਤ ਆ, ਬਾਘੇ ਪੁਰਾਣੇ ਤਹਿਸੀਲ ਦੇ ਵਿੱਚ ਇਹ ਪੰਜਾਬ ਨੰਬਰ ਦੀ ਹਰਜੀਤ ਮਸ਼ੀਨ ਵਿਕਾਊ ਆ ਜੀ। ਮੋਗਾ ਜ਼ਿਲ੍ਹਾ, ਬਾਘਾ ਪੁਰਾਣਾ ਤਹਿਸੀਲ, ਕੋਟਕਪੂਰਾ ਰੋਡ ਦੇ ਉੱਤੇ, ਜਦੋਂ ਆਪਾਂ ਮੋਗੇ ਤੋਂ ਕੋਟਕਪੂਰਾ ਨੂੰ ਜਾਂਦੇ ਹਾਂ। ਪੰਦਰਾਂ ਲੱਖ ਪੰਦਰਾਂ ਲੱਖ ਸੱਠ ਹਜ਼ਾਰ ਦੇ ਵਿੱਚੋਂ ਮਾਣ ਤਾਣ ਵੀਰ ਕਹਿੰਦਾ ਆਪਾਂ ਪੂਰਾ ਵਧੀਆ ਖੁੱਲ੍ਹਾ ਡੁੱਲਾ ਕਰ ਦਾਂਗੇ ਜੀ। ਪਚਾਨਵੇਂ ਸਤਾਨਵੇਂ ਪਰਸੈਂਟ ਇਹਦੀ ਕੰਡੀਸ਼ਨ ਨਾਲ ਦੀ ਪਈ ਆ ਜੀ, ਨਾਲ ਦੇ ਟਾਇਰ, ਨਾਲ ਦੀ ਗੁੱਡ ਕੰਡੀਸ਼ਨ, ਰੰਗ ਰੂਪ ਦੀ ਸਾਰੀ ਓਕੇ ਮਸ਼ੀਨ, ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਲਾਲ ਹਿੰਨੋ ਇੰਜਣ ਦੇ ਵਿੱਚ ਇਹ ਮਸ਼ੀਨ ਹਰਜੀਤ ਦੋ ਹਜ਼ਾਰ ਚੌਵੀ ਮਾਡਲ ਵਿਕਾਊ ਆ ਜੀ। ਕੰਟੈਕਟ। ਹਰਜੀਤ ਮਸ਼ੀਨ ਦੋ ਹਜ਼ਾਰ ਚੌਵੀ ਮਾਡਲ, ਬਿਲਕੁਲ ਨਵਿਆਂ ਵਰਗੀ, ਬ੍ਰੈਂਡ ਨਿਊ ਵਰਗੀ ਕੰਡੀਸ਼ਨ ਦੇ ਵਿੱਚ ਮਸ਼ੀਨ ਖਰੀਦਣ ਦੇ ਲਈ। ਮੋਬਾਈਲ ਨੰਬਰ ਵੀਰ ਹੁਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਇਹ ਦੋ ਹਜ਼ਾਰ ਨੌ ਮਾਡਲ ਵਿਸ਼ਾਲ, ਦੋ ਹਜ਼ਾਰ ਉਨੱਤੀ ਤੱਕ ਦੀ ਪਾਸਿੰਗ, ਪੰਜਾਬ ਨੰਬਰ ਦੀ, ਜ਼ੀਰੋ ਟੂ ਇੰਜਣ ਦੇ ਨਾਲ ਵਿਕਾਊ ਆ ਜੀ। ਪੂਰੀ ਗੁੱਡ ਕੰਡੀਸ਼ਨ ਦੇ ਵਿੱਚ, ਇੰਜਣ ਗੇਅਰ ਦੀ ਫੁੱਲ ਗਾਰੰਟੀ ਵਾਲੀ ਮਸ਼ੀਨ, ਇਹ ਮੋਗੇ ਸ਼ਹਿਰ ਦੇ ਵਿੱਚ ਵਿਕਾਊ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਦੋ ਹਜ਼ਾਰ ਉਨੱਤੀ ਤੱਕ ਦੀ ਪਾਸਿੰਗ ਆ, ਜ਼ੀਰੋ ਟੂ ਇੰਜਣ, ਦੋ ਹਜ਼ਾਰ ਨੌ ਮਾਡਲ ਵਿਸ਼ਾਲ, ਇੰਜਣ ਗੇਅਰ ਦੀ ਫੁੱਲ ਗਾਰੰਟੀ। ਕੰਟੈਕਟ ਦਿੱਤੇ ਹੋਏ ਨੰਬਰਾਂ ਦੇ ਉੱਤੇ। ਦੋ ਹਜ਼ਾਰ ਨੌ ਮਾਡਲ ਵਿਸ਼ਾਲ ਮਸ਼ੀਨ ਖਰੀਦਣ ਦੇ ਲਈ ਮੋਗੇ ਸ਼ਹਿਰ ਦੇ ਵਿੱਚ ਵਿਕਾਊ ਜੀ। ਇੱਕ ਲੱਖ ਬਵੰਜਾ ਹਜ਼ਾਰ ਰੁਪਈਆ ਇਹ ਸੁਪਰ ਸੀਡਰ ਦੀ ਡਿਮਾਂਡ ਆ ਜੀ, ਇੱਕ ਲੱਖ ਬਵੰਜਾ ਹਜ਼ਾਰ ਰੁਪਈਆ ਗਰਵਾਜ ਦਾ। ਇਹ ਮਾਣੂਕੇ ਪਿੰਡ ਦੇ ਵਿੱਚ ਇਹ ਵਿਕਾਊ ਆ ਜੀ। ਮਾਣੂਕੇ ਪਿੰਡ ਇਹ ਜਗਰਾਉਂ ਕੋਲੇ ਆ ਜਾਂਦਾ ਜੀ, ਕੌਂਕੇ ਪਿੰਡ ਦੇ ਨਾਲ। ਦੋ ਹਜ਼ਾਰ ਤੇਈ ਮਾਡਲ ਆ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਇੱਕ ਲੱਖ ਬਵੰਜਾ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਪੂਰਾ ਵਧੀਆ ਕਰ ਦਾਂਗੇ। ਛੁਰੀਆਂ ਵਗੈਰਾ ਹਲੇ ਪੂਰੀਆਂ ਵਧੀਆ ਪਈਆਂ, ਬਿਲਕੁਲ ਸਾਫ ਸੁਥਰਾ ਤੇ ਪੂਰਾ ਵਧੀਆ ਪਿਆ ਜੀ। ਕਰੋ ਕੰਟੈਕਟ।
ਓਕੇ ਆ ਜੀ, ਰਿਪੇਅਰ ਵਗੈਰਾ ਸਾਰੀ ਓਕੇ, ਗੁੱਡ ਕੰਡੀਸ਼ਨ ਦੇ ਵਿੱਚ ਸੋਹਣੀ ਸੁਨੱਖੀ ਮਸ਼ੀਨ ਹੈ। ਤੇਰਾਂ ਮਾਡਲ ਪ੍ਰੀਤ ਖਨੌਰੀ ਬਾਰਡਰ ਕੋਲੇ ਵਿਕਾਊ ਜੀ। ਖਨੌਰੀ ਬਾਰਡਰ ਕੋਲ, ਜਿਹੜਾ ਪੰਜਾਬ ਦਾ ਤੇ ਹਰਿਆਣੇ ਦਾ ਜਿਹੜਾ ਖਨੌਰੀ ਬਾਰਡਰ ਆ, ਪਰ ਉੱਥੇ ਮਸ਼ੀਨ ਵਿਕਾਊ। ਮੋਬਾਈਲ ਨੰਬਰ ਵੀ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਕੰਟੈਕਟ। ਪੇਟੀ ਵਨ ਇੰਜਣ, ਦੋ ਹਜ਼ਾਰ ਤੇਰਾਂ ਮਾਡਲ, ਜਿਹੜਾ ਪ੍ਰਾਈਸ ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ ਜੀ, ਕਰੋ ਕੰਟੈਕਟ। ਲਾਲ ਹਿੰਨੋ ਪੇਟੀ ਵਨ ਇੰਜਣ, ਪੰਜਾਬ ਨੰਬਰ ਦੀ, ਦੋ ਹਜ਼ਾਰ ਵੀਹ ਮਾਡਲ, ਇਹ ਵਿਸ਼ਾਲ ਮਸ਼ੀਨ ਬਾਘੇ ਪੁਰਾਣੇ ਦੇ ਕੋਲੇ ਵਿਕਾਊ ਆ ਜੀ, ਕੋਟਕਪੂਰਾ ਰੋਡ ਦੇ ਉੱਤੇ, ਮੋਗੇ ਤੋਂ ਤਕਰੀਬਨ ਪੰਦਰਾਂ ਅਠਾਰਾਂ ਕਿਲੋਮੀਟਰ ਬਾਘੇ ਪੁਰਾਣੇ ਵਾਲੇ ਪਾਸੇ ਨੂੰ, ਬਾਘਾ ਪੁਰਾਣਾ ਤਹਿਸੀਲ, ਮੋਗਾ ਜ਼ਿਲ੍ਹਾ, ਬਾਘੇ ਪੁਰਾਣੇ ਕੋਲੇ ਇਹ ਮਸ਼ੀਨ ਵਿਕਾਊ। ਦੋ ਹਜ਼ਾਰ ਵੀਹ ਮਾਡਲ ਵਿਸ਼ਾਲ, ਪੰਜਾਬ ਨੰਬਰ ਦੀ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੇ ਵਿੱਚ, ਪੂਰੀ ਸੋਹਣੀ ਸੁਨੱਖੀ ਮਸ਼ੀਨ, ਗੁੱਡ ਕੰਡੀਸ਼ਨ ਦੇ ਵਿੱਚ, ਇੰਜਣ ਗੇਅਰ ਦੀ ਫੁੱਲ ਗਾਰੰਟੀ ਆ ਜੀ। ਘਰੇ ਰੱਖੀ ਹੋਈ ਮਸ਼ੀਨ ਆ ਇਹ, ਵਿਕਾਊ। ਜਿਹੜਾ ਇਹਦਾ ਪ੍ਰਾਈਸ ਆ ਜੀ, ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਕੰਟੈਕਟ। ਵਿਸ਼ਾਲ ਮਸ਼ੀਨ ਖਰੀਦਣ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਾਲ ਕਰੋ ਜੀ, ਫੋਟੋ ਮੰਗਵਾ ਲਿਓ ਤੇ ਦਿੱਤੇ ਹੋਏ ਨੰਬਰ ਦੇ ਉੱਤੇ ਜੀ ਲੋਕੇਸ਼ਨ ਮੰਗਵਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। ਕਰੋ ਜੀ ਕੰਟੈਕਟ। ਅੱਠ ਲੱਖ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਇਹ ਦੋ ਹਜ਼ਾਰ ਤੇਰਾਂ ਮਾਡਲ ਪ੍ਰੀਤ ਮਸ਼ੀਨ ਮੋਗੇ ਦੇ ਵਿੱਚ ਵਿਕਾਊ। ਰੇੜੀਆ ਟਾਇਰ ਘੱਟੋ ਘੱਟ ਪਚਾਨਵੇਂ ਪੈਸੇ, ਜਿਹੜੇ ਮਗਲੇ ਟਾਇਰ ਆ ਮਸ਼ੀਨ ਦੇ ਉਹ ਅੱਸੀ ਬਿਆਸੀ ਪੈਸੇ, ਜਿਹੜੇ ਮੂਹਰਲੇ ਆ ਜੀ ਉਹ ਘੱਟੋ ਘੱਟ ਸੱਤਰ ਪੈਸੇ ਦੇ ਆਸ-ਪਾਸ। ਰੰਗ ਸਾਰਾ ਨਾਲ ਦਾ ਓਰੀਜਨਲ ਆ ਜੀ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨ, ਦੋ ਹਜ਼ਾਰ ਤੇਰਾਂ ਮਾਡਲ, ਮੋਗੇ ਸ਼ਹਿਰ ਦੇ ਵਿੱਚ ਵਿਕਾਊ, ਅੱਠ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ। ਅੰਡੋਰੀਆ ਇੰਜਣ ਆ ਇਹਦਾ, ਪੂਰੀ ਇੰਜਣ ਗੇਅਰ ਦੀ ਫੁੱਲ ਗਾਰੰਟੀ ਆ ਜੀ। ਪ੍ਰੀਤ ਮਸ਼ੀਨ ਦੋ ਹਜ਼ਾਰ ਤੇਰਾਂ ਮਾਡਲ, ਮੋਗੇ ਸ਼ਹਿਰ ਦੇ ਵਿੱਚ ਵਿਕਾਊ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ ਜੀ। ਦੋ ਹਜ਼ਾਰ ਤੇਰਾਂ ਮਾਡਲ ਇੰਡੋਰੀਆ ਇੰਜਣ, ਅੱਠ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ, ਇੰਜਣ ਗੇਅਰ ਦੀ ਫੁੱਲ ਗਾਰੰਟੀ। ਵੀਹ, ਇੱਕੀ, ਬਾਈ ਮਾਡਲ ਤਿੰਨ ਮਸ਼ੀਨਾਂ ਇਕੱਠੀਆਂ ਵਿਸ਼ਾਲ, ਮੌਨਕ ਸ਼ਹਿਰ, ਮਹਾ ਸਿੰਘ ਪਿੰਡ, ਗੁਰਮੇਲ ਸਿੰਘ ਜੀ ਦੇ ਘਰ ਇਹ ਮਸ਼ੀਨਾਂ ਵਿਕਾਊ ਆ ਜੀ ਤਿੰਨ ਇਕੱਠੀਆਂ। ਵੀਹ ਅਠਾਰਾਂ ਪੰਜਾਹ ਦੀ, ਜਿਹੜੀ ਇੱਕੀ ਆ ਜੀ ਉਹ ਉੱਨੀ ਪੰਜਾਹ ਦੀ, ਜਿਹੜੀ ਬਾਈ ਆ ਜੀ ਉਹ ਹੈਗੀ ਇੱਕੀ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਦੇ ਉੱਤੇ। ਇੰਜਣ ਪੇਟੀ ਬੰਦ ਨੇ, ਪੂਰੀ ਗਾਰੰਟੀ ਵਾਲੀਆਂ ਮਸ਼ੀਨਾਂ। ਮੋਬਾਈਲ ਨੰਬਰ ਵੀ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਕਰੋ ਕੰਟੈਕਟ। ਵਿਸ਼ਾਲਾਂ ਤਿੰਨ ਇਕੱਠੀਆਂ ਖਰੀਦਣ ਲਈ ਚਾਹੇ ਤੁਸੀਂ ਇੱਕ ਇੱਕ ਮਸ਼ੀਨ ਖਰੀਦ ਸਕਦੇ ਹੋ, ਪੂਰੀਆਂ ਗੁੱਡ ਕੰਡੀਸ਼ਨ ਦੇ ਵਿੱਚ ਵਿਸ਼ਾਲਾਂ ਤਿੰਨ ਇਕੱਠੀਆਂ ਵਿਕਾਊ ਆ ਜੀ, ਮਹਾ ਸਿੰਘ ਪਿੰਡ, ਗੁਰਮੇਲ ਸਿੰਘ ਜੀ ਦੇ ਘਰ, ਮੌਨਕ ਸ਼ਹਿਰ ਦੇ ਵਿੱਚ। ਕਰੋ ਕੰਟੈਕਟ, ਮੋਬਾਈਲ ਨੰਬਰ ਵੀ ਦਾ ਸਕਰੀਨ ਦੇ ਉੱਤੇ। ਤਿੰਨ ਵਿਸ਼ਾਲਾਂ ਇਕੱਠੀਆਂ ਇੱਕੋ ਘਰੇ ਵਿਕਾਊ ਆ ਜੀ। ਆਜੋ ਕਰਦੇ ਹਾਂ ਤੁਹਾਡੇ ਨਾਲ ਡਿਟੇਲ ਸਾਂਝੀ। ਇੱਕੀ ਮਾਡਲ ਜੀ ਉਹ ਵੀਹ ਲੱਖ ਰੁਪਏ ਡਿਮਾਂਡ ਦੇ ਉੱਤੇ, ਜਿਹੜੀ ਬਾਈ ਮਾਡਲ ਆ ਜੀ ਉਹ ਬਾਈ ਲੱਖ ਰੁਪਏ ਡਿਮਾਂਡ ਦੇ ਉੱਤੇ, ਜਿਹੜੀ ਤੇਈ ਆ ਜੀ ਉਹ ਤੇਈ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਜਾਣਗੇ, ਸਾਢੇ ਤੇਈ ਲੱਖ ਰੁਪਏ ਦੀ ਡਿਮਾਂਡ ਆ ਤੇਈ ਮਾਡਲ ਦੀ।
ਤੇਈ ਮਾਡਲ ਪੰਜਾਬ ਨੰਬਰ, ਕੈਸ਼ ਦੀ ਮਸ਼ੀਨ ਆ।
ਤਿੰਨੇ ਪੇਟੀ ਬੰਦ ਇੰਜਣ ਦੇ ਨਾਲ ਆ ਜੀ।
ਇਹ ਮੂਸਾ ਪਿੰਡ ਦੇ ਨਾਲ ਆ ਜੀ, ਮੂਸਾ ਪਿੰਡ ਦੇ ਨਾਲ ਦੁੱਲੋਵਾਲ ਪਿੰਡ, ਪੰਜਾਬ ਨੰਬਰ ਦੀਆਂ ਮਸ਼ੀਨਾਂ, ਦੁੱਲੋਵਾਲ ਪਿੰਡ, ਮੂਸਾ ਪਿੰਡ ਦੇ ਨਾਲ, ਮਾਨਸਾ ਸ਼ਹਿਰ, ਸਰਸਾ ਰੋਡ ਦੇ ਉੱਤੇ ਇਹ ਪਿੰਡ ਆ ਜੀ ਦੁੱਲੋਵਾਲ, ਮੂਸਾ ਪਿੰਡ ਦੇ ਜਮਾਂ ਨਾਲ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਇੱਕੀ, ਬਾਈ, ਤੇਈ ਮਾਡਲ ਵਿਸ਼ਾਲ ਚਾਹੀਦੀ ਹੈ ਜੀ।
ਪਚਾਸੀ ਤੋਂ ਨੱਬੇ ਪੈਸੇ ਟਾਇਰ।
ਜਿਹੜਾ ਪ੍ਰਾਈਸ ਆ ਉਹ ਮੌਕੇ ਦੇ ਉੱਤੇ ਮਾਣ ਤਾਣ ਪ੍ਰਾਈਸ ਦੇ ਵਿੱਚੋਂ ਹੋ ਜਾਊਗਾ ਜੀ।
ਆ ਬਾਈ ਮਾਡਲ ਆ ਜੀ,
ਕਰੋ ਕੰਟੈਕਟ ਵਿਸ਼ਾਲਾਂ ਮਸ਼ੀਨਾਂ ਖਰੀਦਣ ਲਈ।
ਸੋਹਣੀ ਮਸ਼ੀਨ ਆ, ਬਾਈ ਮਾਡਲ, ਓਰੀਜਨਲ ਸਾਰੀ ਲੋਕਲ।
ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਵਿਦ ਐਸਐਮਐਸ ਡਿਮਾਂਡ ਆ ਜੀ ਇਹਦੀ। ਐਸਐਮਐਸ ਦੇ ਨਾਲ ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਜੀ। ਗੁਰੂ ਨਾਨਕ ਮਸ਼ੀਨ ਦੋ ਹਜ਼ਾਰ ਬਾਰਾਂ ਮਾਡਲ, ਜ਼ੀਰੋ ਟੂ ਇੰਜਣ ਦੇ ਨਾਲ, ਮਗਲੇ ਟਾਇਰ ਆ ਜੀ ਘੱਟੋ ਘੱਟ ਪਚਵੰਜਾ ਤੋਂ ਸੱਠ ਪੈਸੇ, ਜਿਹੜੇ ਮੂਹਰਲੇ ਆ ਜੀ ਉਹ ਨਵੇਂ। ਇਹ ਜਗਰਾਉਂ ਹਲਕੇ ਦੇ ਵਿੱਚ ਮਸ਼ੀਨ ਵਿਕਾਊ ਆ। ਡੱਲਾ ਪਿੰਡ ਆ ਜੀ, ਡੱਲਾ ਜਗਰਾਉਂ ਦੇ ਵਿੱਚ, ਕੌਂਕੇ ਕਲਾਂ ਦੇ ਜਮਾਂ ਨਾਲ ਆ ਜਾਂਦਾ ਇਹ। ਉੱਥੇ ਮਸ਼ੀਨ ਗੁਰੂ ਨਾਨਕ ਦੋ ਹਜ਼ਾਰ ਬਾਰਾਂ ਮਾਡਲ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ, ਰੰਗ ਰੂਪ ਪੂਰਾ ਸੋਹਣਾ, ਪੂਰੀ ਵਧੀਆ ਸੋਹਣੀ ਸੁਨੱਖੀ ਮਸ਼ੀਨ, ਕਿਸੇ ਪਾਸੇ ਵਾਧੂ ਕੋਈ ਟੱਚ ਨਹੀਂ, ਕੋਈ ਵਾਧੂ ਕੋਈ ਵੈਲਡਿੰਗ ਸ਼ੈਲਡਿੰਗ ਨਹੀਂ ਲੱਗੀ। ਐਸਐਮਐਸ ਦੇ ਨਾਲ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ। ਮਾਣ ਤਾਣ ਵੀਰ ਕਹਿੰਦਾ ਆਪਾਂ ਪੂਰਾ ਵਧੀਆ ਕਰ ਦਾਂਗੇ। ਜਗਰਾਵਾਂ ਦੇ ਵਿੱਚ ਇਹ ਮਸ਼ੀਨ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਇਹ ਗੁਰੂ ਨਾਨਕ ਮਸ਼ੀਨ ਦੋ ਹਜ਼ਾਰ ਬਾਰਾਂ ਮਾਡਲ ਵਿਦ ਐਸਐਮਐਸ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਤੇ ਸੇਲ ਹੋ ਰਹੀ ਹੈ ਜੀ।
ਡਿਮਾਂਡ ਡਿਮਾਂਡ
ਜਗਰਾਉਂ ਸ਼ਹਿਰ ਦੇ ਵਿੱਚ ਪਿੰਡ ਪੈਂਦਾ ਜੀ ਡੱਲਾ, ਲੁਧਿਆਣਾ ਜ਼ਿਲ੍ਹਾ। ਇਹ ਵੀਹ ਤੇ ਬਾਈ ਮਾਡਲ ਮੌਨਕ ਸ਼ਹਿਰ ਦੇ ਵਿੱਚ ਵਿਸ਼ਾਲਾਂ ਇਕੱਠੀਆਂ ਵਿਕਾਊ ਆ, ਦੋ ਇੱਕੋ ਘਰੇ। ਬਾਈ ਮਾਡਲ ਇੱਕੀ ਪੰਜਾਹ, ਜਿਹੜੀ ਵੀਹ ਮਾਡਲ ਆ ਜੀ ਉਹਦੀ ਡਿਮਾਂਡ ਹੈਗੀ ਹੈ ਜੀ ਅਠਾਰਾਂ ਪੰਜਾਹ। ਮਾਣ ਤਾਣ ਹੋ ਜਾਊਗਾ ਜੀ ਇੱਕੀ ਲੱਖ ਪੰਜਾਹ ਹਜ਼ਾਰ ਦੇ ਵਿੱਚੋਂ ਵੀ ਤੇ ਅਠਾਰਾਂ ਲੱਖ ਪੰਜਾਹ ਹਜ਼ਾਰ ਦੇ ਵਿੱਚੋਂ ਵੀ। ਪੂਰੀਆਂ ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨਾਂ ਜੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਆ, ਪੇਟੀ ਬੰਨ ਇੰਜਣ ਦੇ ਨਾਲ ਨੇ ਇਹ ਮਸ਼ੀਨਾਂ। ਮੌਨਕ ਸ਼ਹਿਰ ਦੇ ਵਿੱਚ ਇਹ ਮਸ਼ੀਨਾਂ ਵਿਕਾਊ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਬਾਈ ਮਾਡਲ ਤੇ ਵੀਹ ਮਾਡਲ ਵਿਸ਼ਾਲ ਦੀ ਜ਼ਰੂਰਤ ਆ ਜੀ। ਮੌਨਕ ਸ਼ਹਿਰ ਦੇ ਵਿੱਚ ਇਹ ਮਸ਼ੀਨਾਂ ਵਿਕਾਊ ਆ ਜੀ, ਪੂਰੀਆਂ ਗੁੱਡ ਕੰਡੀਸ਼ਨ ਦੇ ਵਿੱਚ, ਪਚਾਸੀ ਨੱਬੇ ਪੈਸੇ ਟਾਇਰਾਂ ਦੇ ਨਾਲ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। ਵੀਹ ਤੇ ਬਾਈ ਮਾਡਲ ਮਸ਼ੀਨਾਂ ਵਿਕਾਊ। ਬਠਿੰਡੇ ਏਰੀਏ ਦੇ ਵਿੱਚ ਆਹ ਸਾਰਾ ਸੈੱਟ ਵਿਕਾਊ ਆ ਜੀ, ਛੋਟੀ ਮਸ਼ੀਨ ਦੇ ਨਾਲ John Deere tractor. John Deere tractor ਅੱਠ ਮਾਡਲ ਆ ਜੀ ਤੇ ਮਸ਼ੀਨ ਤੇਰਾਂ ਮਾਡਲ ਆ ਜੀ। ਸਵਾ ਕੁ ਅੱਠ ਲੱਖ ਰੁਪਈਆ ਦੋਨਾਂ ਦੀ ਡਿਮਾਂਡ ਆ। ਮੋਬਾਈਲ ਨੰਬਰ ਵੀਰ ਉਹਨਾਂ ਦਾ ਸਕਰੀਨ ਦੇ ਉੱਪਰ ਚੱਲਦਾ। ਦੋ ਪੂਰੇ ਸੈੱਟ ਦੀ ਜਾਣੀ ਕਿ ਸਵਾ ਕੁ ਅੱਠ ਲੱਖ ਰੁਪਈਆ ਸਣੇ ਟਰੈਕਟਰ ਮਸ਼ੀਨ ਡਿਮਾਂਡ ਆ ਜੀ। ਟਾਇਰ ਟੱਪੇ ਪੂਰੇ ਵਧੀਆ, ਇੰਜਣ ਗੇਅਰ ਦੀ ਪੂਰੀ ਗਾਰੰਟੀ ਆ ਜੀ। ਬਠਿੰਡੇ ਦੇ ਵਿੱਚ ਇਹ ਮਸ਼ੀਨ ਸਾਰਾ ਸੈੱਟ ਜਾਣੀ ਵਿਕਾਊ ਆ ਸਵਾ ਅੱਠ ਲੱਖ ਰੁਪਏ ਦਾ। ਮਾਣ ਤਾਣ ਹੋ ਜੂ ਜੀ। ਮੋਬਾਈਲ ਨੰਬਰ ਵੀਰ ਹੋਣਾ ਸਕਰੀਨ ਦੇ ਉੱਪਰ ਚੱਲਦਾ ਜੀ, ਕਰੋ ਕੰਟੈਕਟ।